ਸਭ ਬੋਲ ਹਾਲੇਲੂਇਆ, ਹਾਲੇਲੂਇਆ। ਸਭ ਭਾਈ ਭੈਣ ਭਾਈਆਂ ਨੂੰ ਜੈ ਮਸੀਹ ਦੀ। ਪਰਮੇਸ਼ਰ ਦੀ ਹਜ਼ੂਰੀ ਵਿੱਚ ਸਭ ਦਾ ਸਵਾਗਤ ਹੈ ਔਰ ਸ਼ੁਕਰਗੁਜ਼ਾਰ ਹਾਂ ਯਹੋਵਾ ਦਾ, ਜਿਨੇ ਇੱਕ ਵਾਰ ਫਿਰ ਸਾਨੂੰ ਸਭਨਾਂ ਨੂੰ ਇਕੱਠਿਆ ਕੀਤਾ ਆ ਔਰ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਤਾਰੀਫ ਦੀ ਭੇਟ ਦਿੱਤੀ। ਕਾਫੀ ਅਸੀਂ ਗੀਤ ਭਜਨ ਗਾਏ ਆ, ਅਗਵਾਈਆਂ ਹੋਈਆਂ ਆ, ਆਰਾਧਨਾ ਕੀਤੀ ਗਈ। ਹੁਣ ਸਮਾਂ ਆ ਆਤਮਿਕ ਖੁਰਾਕ ਦਾ, ਪਰਮੇਸ਼ਵਰ ਦੀ ਬਾਣੀ ਦਾ। ਅਸੀਂ ਬਾਈਬਲ ਦੇ ਵਿੱਚ ਲੂਕਾ ਦੀ ਇੰਜੀਲ 5 ਅਧਿਆਏ 2 ਵਚਨ ਤੋਂ ਅਸੀਂ ਪੜ੍ਹਦੇ ਹਾਂ।
ਅਤੇ ਉਹਨੇ ਝੀਲ ਦੇ ਕੰਢੇ ਦੋ ਬੇੜੀਆਂ ਲੱਗੀਆਂ ਹੋਈਆਂ ਵੇਖੀਆਂ।
ਅਤੇ ਉਹਨੇ ਝੀਲ ਦੇ ਕੰਢੇ ਦੋ ਬੇੜੀਆਂ ਲੱਗੀਆਂ ਹੋਈਆਂ ਵੇਖੀਆਂ।
ਪਰ ਮਾਛੀ ਉਹਨਾਂ ਵਿੱਚੋਂ ਨਿਕਲ ਕੇ
ਪਰ ਮਾਛੀ ਉਹਨਾਂ ਵਿੱਚੋਂ ਨਿਕਲ ਕੇ
ਆਪਣੇ ਜਾਲਾਂ ਨੂੰ ਧੋ ਰਹੇ ਸਨ।
ਆਪਣੇ ਜਾਲ ਨੂੰ ਧੋ ਰਹੇ ਸਨ।
ਉਸ ਨੇ ਉਹਨਾਂ ਬੇੜੀਆਂ ਵਿੱਚੋਂ
ਉਸ ਨੇ ਉਹਨਾਂ ਬੇੜੀਆਂ ਵਿੱਚੋਂ
ਇੱਕ ਤੇ ਜੋ ਸ਼ਮਊਨ ਦੀ ਸੀ,
ਇੱਕ ਤੇ ਜੋ ਸ਼ਮਊਨ ਦੀ ਸੀ,
ਚੜ੍ਹ ਕੇ ਉਸ ਤੋਂ ਚਾਹਿਆ,
ਚੜ੍ਹ ਕੇ ਉਸ ਤੋਂ ਚਾਹਿਆ, ਜੋ ਕੰਢੇ ਤੋਂ ਰਤੀ ਕੁ ਹਟਾ ਲੈ।
ਜੋ ਕੰਢਿਓਂ ਰਤੀ ਕੁ ਹਟਾ ਲੈ, ਤਾਂ ਉਹ ਬੈਠ ਕੇ ਬੇੜੀ ਉੱਤੋਂ,
ਤਾਂ ਉਹ ਬੈਠ ਕੇ ਬੇੜੀ ਉੱਤੋਂ ਲੋਕਾਂ ਨੂੰ ਉਪਦੇਸ਼ ਦੇਣ ਲੱਗਾ।
ਲੋਕਾਂ ਨੂੰ ਉਪਦੇਸ਼ ਦੇਣ, ਜਦ ਉਹ ਬਚਨ ਕਰ ਹਟਿਆ ਤਾਂ,
ਜਦ ਉਹ ਬਚਨ ਕਰ ਹਟਿਆ, ਸ਼ਮਊਨ ਨੂੰ ਆਖਿਆ, ਭਈ ਡੂੰਘੇ ਪਾਣੀ ਵਿੱਚ ਲੈ ਚੱਲੋ,
ਤਾਂ ਸ਼ਮਊਨ ਨੂੰ ਕਿਹਾ, ਭਈ ਡੂੰਘੇ ਪਾਣੀ ਵਿੱਚ ਲੈ ਤੇ ਸ਼ਿਕਾਰ ਲਈ ਆਪਣੇ ਜਾਲ
ਸ਼ਿਕਾਰ ਲਈ ਆਪਣੇ ਜਾਲ ਪਾਓ।
ਸ਼ਮਊਨ ਨੇ ਉੱਤਰ ਦਿੱਤਾ,
ਸ਼ਮਊਨ ਪਤਰਸ ਨੇ ਉੱਤਰ ਦਿੱਤਾ ਸੁਆਮੀ ਜੀ, ਅਸਾਂ ਸਾਰੀ ਰਾਤ ਮਿਹਨਤ ਕੀਤੀ, ਪਰ ਕੁਝ ਨਾ ਫੜਿਆ।
ਕਿ ਸੁਆਮੀ ਜੀ, ਅਸੀਂ ਸਾਰੀ ਰਾਤ ਮਿਹਨਤ ਪਰ ਕੁਝ ਨਾ ਫੜਿਆ। ਤਦ ਵੀ ਤੇਰੇ ਆਖਣ ਨਾਲ ਜਾਲ
ਤਦ ਵੀ ਤੇਰੇ ਆਖਣ ਦੇ ਨਾਲ ਜਾਲ ਪਾਵਾਂਗਾ।
ਜਾਲ ਪਾਵਾਂਗਾ। ਜਦ ਉਹਨਾਂ ਇਹ ਕੀਤਾ ਤਾਂ, ਬਹੁਤ ਸਾਰੀਆਂ ਮੱਛੀਆਂ ਘੇਰ
ਉਹਨਾਂ ਇਹ ਕੀਤਾ, ਬਹੁਤ ਸਾਰੀਆਂ ਮੱਛੀਆਂ ਘੇਰ ਲਈਆਂ।
ਅਤੇ ਉਹਨਾਂ ਦੇ ਜਾਲ ਟੁੱਟਣ
ਉਹਨਾਂ ਦੇ ਜਾਲ ਟੁੱਟਣ ਲੱਗੇ।
ਉਹਨਾਂ ਆਪਣੇ ਸਾਂਝੀਆਂ ਨੂੰ,
ਉਹਨਾਂ ਆਪਣੇ ਸਾਂਝੀਆਂ ਨੂੰ, ਜਿਹੜੇ ਦੂਜੀ ਬੇੜੀ ਉੱਤੇ ਸਨ, ਸੈਨਤ ਕੀਤੀ, ਜੋ ਆਣ ਕੇ ਸਾਡੀ ਮਦਦ ਕਰੋ।
ਜਿਹੜੇ ਦੂਜੇ ਬੇੜੀ ਉੱਤੇ ਸਨ, ਸੈਨਤ ਕੀਤੀ, ਜੋ ਆਣ ਕੇ ਸਾਡੀ ਮਦਦ ਸੋ ਉਹ ਆਏ, ਅਰ ਦੋਵੇਂ ਬੇੜੀਆਂ ਅਜਿਹੀਆਂ ਭਰ
ਆਏ। ਦੋਵੇਂ ਬੇੜੀਆਂ ਅਜਿਹੀਆਂ ਭਰ ਲਈਆਂ, ਜੋ ਡੁੱਬਣ ਲੱਗੀਆਂ।
ਜੋ ਡੁੱਬਣ ਲੱਗੀਆਂ। ਸ਼ਮਊਨ ਪਤਰਸ ਵੇਖ ਕੇ,
ਸ਼ਮਊਨ ਪਤਰਸ ਇਹ ਵੇਖ ਕੇ ਯਿਸੂ ਦੇ ਪੈਰੀਂ ਪਿਆ ਬੋਲਿਆ, ਪ੍ਰਭੂ ਜੀ, ਮੇਰੇ ਕੋਲੋਂ ਚਲਿਆ ਜਾ, ਕਿਉਂ ਜੋ ਮੈਂ ਪਾਪੀ ਬੰਦਾ।
ਯਿਸੂ ਦੇ ਪੈਰੀਂ ਪਿਆ, ਅਤੇ ਬੋਲਿਆ, ਪ੍ਰਭੂ ਜੀ, ਮੇਰੇ ਕੋਲੋਂ ਚਲਿਆ ਕਿਉਂ ਜੋ ਮੈਂ ਪਾਪੀ
ਹਾਂ।
ਇੰਨੀਆਂ ਮੱਛੀਆਂ ਫੜਨ ਕਰਕੇ
ਇੰਨੀਆਂ ਮੱਛੀਆਂ ਫੜਨ ਕਰਕੇ ਉਹ ਅਤੇ ਉਹਦੇ ਨਾਲ ਦੇ ਸਭੇ ਹੈਰਾਨ ਹੋਏ।
ਉਹ ਅਤੇ ਉਹਦੇ ਨਾਲ ਦੇ ਸਭ ਅਤੇ ਇਸੇ ਤਰ੍ਹਾਂ ਜ਼ਬਦੀ ਦੇ ਪੁੱਤਰ ਯਾਕੂਬ ਅਤੇ ਯੂਹੰਨਾ ਵੀ
ਇਸੇ ਤਰ੍ਹਾਂ ਜ਼ਬਦੀ ਦੇ ਪੁੱਤਰ ਯਾਕੂਬ ਅਤੇ ਯੂਹੰਨਾ ਵੀ ਜੋ ਸ਼ਮਊਨ ਦੇ ਸਾਂਝੀ ਸਨ, ਹੈਰਾਨ ਹੋਏ।
ਜੋ ਸ਼ਮਊਨ ਦੇ ਸਾਂਝੀ ਸਨ। ਤਦ ਯਿਸੂ ਨੇ ਸ਼ਮਊਨ ਨੂੰ ਆਖਿਆ,
ਤਦ ਯਿਸੂ ਨੇ ਸ਼ਮਊਨ ਨੂੰ ਆਖਿਆ, ਨਾ ਡਰ।
ਨਾ ਡਰ। ਏਦੋਂ ਅੱਗੇ ਤੂੰ ਮਨੁੱਖਾਂ ਦਾ ਸ਼ਿਕਾਰੀ ਹੋਵੇਂਗਾ।
ਏਦੋਂ ਅੱਗੇ ਤੂੰ ਮਨੁੱਖਾਂ ਦਾ ਸ਼ਿਕਾਰੀ ਹੋਵੇਂਗਾ।
ਤਦ ਉਹ ਆਪਣੀਆਂ ਬੇੜੀਆਂ ਕੰਢੇ ਲਿਆਏ।
ਤਦ ਉਹ ਆਪਣੀਆਂ ਬੇੜੀਆਂ ਕੰਢੇ ਲਿਆਏ।
ਅਤੇ ਸਭ ਕੁਝ ਛੱਡ
ਅਤੇ ਸਭ ਕੁਝ ਛੱਡ ਕੇ ਉਹਦੇ ਮਗਰ ਹੋ ਤੁਰੇ।
ਉਹਦੇ ਮਗਰ ਹੋ ਹੋ ਤੁਰੇ।
ਸਭ ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਇਸ ਜਗ੍ਹਾ ਤੇ ਪਤਰਸ ਔਰ ਉਹਦੇ ਸਾਥੀ ਔਰ ਯਿਸੂ ਮਸੀਹ, ਉਹਨਾਂ ਦੀ ਅਸੀਂ ਸਟੋਰੀ ਪੜ੍ਹੀ ਹੈ। ਕੀ ਲਿਖਿਆ ਕਿ ਇਉਂ ਹੋਇਆ ਕਿ ਜਦ ਲੋਕ ਉਹਦੇ ਉੱਤੇ ਡਿੱਗਦੇ ਅਤੇ ਪਰਮੇਸ਼ਰ ਦਾ ਬਚਨ ਸੁਣਦੇ ਸਨ, ਤਾਂ ਉਹ ਗਨੇਸਰਤ ਦੀ ਝੀਲ ਦੇ ਕੰਢੇ ਖੜਾ ਸੀ। ਔਰ ਉੱਥੇ ਯਿਸੂ ਮਸੀਹ ਨੇ ਦੋ ਬੇੜੀਆਂ ਡਿੱਠੀਆਂ ਜੋ ਕਿਨਾਰੇ ਤੇ ਆ। ਔਰ ਉਹ ਬੇੜੀਆਂ ਕਿੰਨ੍ਹਾਂ ਦੀਆਂ ਸੀਗੀਆਂ? ਪਤਰਸ ਦੀ ਤੇ ਇੱਕ ਉਹਦੇ ਸਾਥੀ ਦੀ। ਔਰ ਪਤਰਸ ਸਾਰੀ ਰਾਤ ਮੱਛੀਆਂ ਫੜਦਾ ਰਿਹਾ, ਪਰ ਇੱਕ ਵੀ ਮੱਛੀ ਉਹਦੇ ਹੱਥੇ ਨਹੀਂ ਆਈ। ਔਰ ਸੁਬਹ ਸੁਬਹ ਯਿਸੂ ਮਸੀਹ ਉਹਨੂੰ ਕੀ ਕਹਿ ਰਿਹਾ? ਉਹਦੀ ਬੇੜੀ ਉੱਤੇ ਚੜ੍ਹਿਆ ਔਰ ਕਿਹਾ, ਰਤੀ ਕੁ ਪਿੱਛੇ ਨੂੰ ਹਟਾ ਲੈ ਤਾਂ ਕਿ ਜਿਹੜੀ ਭੀੜ ਆ ਉਹ ਮੇਰੇ ਉੱਤੇ ਨਾ ਆਏ। ਔਰ ਪ੍ਰਚਾਰ ਕਰਨ ਲੱਗਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਹੁਣ ਸੋਚਣ ਵਾਲੀ ਗੱਲ ਆ ਕਿ ਸਾਰੀ ਰਾਤ ਕੋਈ ਮਿਹਨਤ ਕਰਦਾ ਹੋਵੇ ਔਰ ਮਿਹਨਤ ਦਾ ਫਲ ਨਾ ਮਿਲੇ ਔਰ ਤੜਕੇ ਫੇਰ ਉਹਨੂੰ ਕਿਹਾ ਜਾਵੇ ਕਿ ਹੁਣ ਫੇਰ ਮਿਹਨਤ ਕਰ, ਤੇ ਬਹੁਤ ਔਖਾ ਆ। ਕਿਉਂਕਿ ਪਤਰਸ ਸਾਰੀ ਰਾਤ ਉਹਨੇ ਮਿਹਨਤ ਕੀਤੀ, ਉਹਨੂੰ ਇੱਕ ਵੀ ਮੱਛੀ ਹੱਥੇ ਨਹੀਂ ਆਈ। ਔਰ ਯਿਸੂ ਮਸੀਹ ਕੀ ਕਹਿੰਦਾ ਹੈ? ਕਹਿੰਦਾ, ਮੈਂ ਤੇਰੀ ਬੇੜੀ ਦੇ ਉੱਤੇ ਆਉਣਾ ਚਾਹੁੰਦਾ ਹਾਂ ਔਰ ਇੱਥੇ ਬੈਠ ਕੇ ਕੀ ਕਰਨਾ ਆ? ਪ੍ਰਚਾਰ ਕਰਨਾ ਆ। ਹੋ ਸਕਦਾ ਆ ਕਿ ਜੇਕਰ ਕੋਈ ਮੇਰੇ ਵਰਗਾ ਹੁੰਦਾ, ਨਾਨ ਬਿਲੀਵਰ ਹੁੰਦਾ ਜਾਂ ਅੱਧ ਵਿਸ਼ਵਾਸ ਹੁੰਦਾ, ਅੱਧਾ ਇੱਧਰ ਤੇ ਅੱਧਾ ਉੱਧਰ, ਤੇ ਕਹਿਣਾ ਸੀਗਾ, ਹੇ ਪਰਮੇਸ਼ਵਰ ਦੇ ਪੁੱਤਰ, ਐਂ ਕਰ, ਮੈਂ ਸਾਰੀ ਰਾਤ ਮਿਹਨਤ ਕੀਤੀ ਹੈ, ਹੁਣ ਮੈਂ ਥੱਕਿਆ ਹੋਇਆ ਤੇ ਮੈਨੂੰ ਹੁਣ ਕੀ ਹੈ, ਨੀਂਦ ਆ ਰਹੀ ਤੇ ਮੈਂ ਆਪਣੇ ਘਰ ਚੱਲਿਆ, ਤੂੰ ਕਿਸੇ ਹੋਰ ਕੋਈ ਬੇੜੀ ਲੱਭ ਲੈ। ਪਰ ਉਹਨੇ ਕਿਹਾ? ਕਿਹਾ ਕਿ ਨਹੀਂ ਕਿਹਾ? ਨਹੀਂ ਕਿਹਾ।
ਉਹਨੇ ਨਹੀਂ ਆਖਿਆ ਕਿ ਮੈਨੂੰ ਨੀਂਦ ਆ, ਮੈਂ ਸੌਣ ਜਾਣਾ ਆ। ਉਹਨੇ ਯਿਸੂ ਮਸੀਹ ਦੇ ਕਹਿਣੇ ਨੂੰ ਕੀ ਕੀਤਾ ਆ? ਮੰਨਿਆ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਜਿੱਦਾਂ ਉਸ ਜਗ੍ਹਾ ਤੇ ਪਤਰਸ ਦੀ ਬੇੜੀ ਤੇ ਹੋਰ ਬਹੁਤ ਸਾਰੀਆਂ ਬੇੜੀਆਂ ਸੀਗੀਆਂ ਔਰ ਯਿਸੂ ਮਸੀਹ ਪਤਰਸ ਦੀ ਬੇੜੀ ਤੇ ਚੜ੍ਹਿਆ, ਉਸ ਤਰ੍ਹਾਂ ਇਸ ਦੁਨੀਆ ਦੇ ਵਿੱਚ ਐਦਾਂ ਦੀਆਂ ਬਹੁਤ ਸਾਰੀਆਂ ਜ਼ਿੰਦਗੀਆਂ ਆ, ਉਹਨਾਂ ਨੂੰ ਛੱਡ ਕੇ ਪਰਮੇਸ਼ਵਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਾ ਚਾਹੁੰਦਾ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਮੱਤੀ ਦੀ ਇੰਜੀਲ 11 ਦਾ 28 ਅਧਿਆਇ ਦੇ ਵਿੱਚ ਲਿਖਿਆ ਆ, 28 ਆਇਤ ਵਿੱਚ ਲਿਖਿਆ ਆ, ਹੇ ਸਾਰੇ ਤੇ ਥੱਕੇ ਹੋਇਓ, ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਤੇ ਪਤਰਸ ਨੂੰ ਕਾਹਦੀ ਲੋੜ ਆ? ਆਰਾਮ ਦੀ, ਕਿਉਂਕਿ ਰਾਤ ਦਾ ਕੀ ਹੈ? ਥੱਕਿਆ ਹੋਇਆ। ਸਾਰੀ ਰਾਤ ਜਾਲ ਪਾ ਪਾ ਕੇ, ਖਿੱਚ ਖਿੱਚ ਕੇ ਥੱਕ ਗਿਆ ਹੋਣਾ ਆ, ਭੁੱਖ ਲੱਗੀ ਹੋਣੀ ਹੈ। ਸੁਬਹ ਦਾ ਸਮਾਂ ਆ, ਜਿੰਨੀ ਦੇਰ ਚਾਹ ਨਾ ਪੀਏ ਅੱਖ ਨਹੀਂ ਖੁੱਲਦੀ। ਉਸੇ ਤਰ੍ਹਾਂ ਪਤਰਸ ਵੀ ਕਹਿੰਦਾ ਹੋਣਾ, ਸਾਰੀ ਰਾਤ ਮਿਹਨਤ ਕੀਤੀ ਹੈ, ਹੁਣ ਮੇਰਾ ਸਰੀਰ ਸਾਰਾ ਟੁੱਟਿਆ ਭੱਜਿਆ ਆ, ਮੈਨੂੰ ਘਰੇ ਰੈਸਟ ਦੀ ਕੀ ਆ, ਲੋੜ ਆ, ਮੈਂ ਤੈਨੂੰ ਬੇੜੀ ਨਹੀਂ ਦੇ ਸਕਦਾ ਜਾਂ ਤੂੰ ਮੇਰੀ ਬੇੜੀ ਉੱਤੇ ਨਹੀਂ ਆ ਸਕਦਾ। ਪਰ ਉਹਨੇ ਨਹੀਂ ਕਿਹਾ, ਉਹ ਕਹਿੰਦਾ, ਆਓ, ਮੇਰੀ ਬੇੜੀ ਤੁਹਾਡੇ ਲਈ ਕੀ ਹੈ, ਹਾਜ਼ਰ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਦੂਸਰੀ ਗੱਲ, ਪਤਰਸ ਦੇ ਵਿੱਚ ਇਹ ਵੀ ਸਵਾਲ ਪੈਦਾ ਹੋ ਸਕਦਾ ਸੀਗਾ ਕਿ ਹੁਣ ਐਂ ਕਰੀਂ, ਹਜ਼ਾਰਾਂ ਦੀ ਭੀੜ ਤੇਰੇ ਮਗਰ ਆ, ਵਚਨ ਸੁਣਨ ਨੂੰ ਤਿਆਰ ਆ, ਮੈਂ ਸਾਰੀ ਰਾਤ ਮਿਹਨਤ ਕੀਤੀ ਆ, ਮੈਂ ਹੱਥੋਂ ਸੱਖਣਾ ਆ, ਮੇਰੇ ਪੱਲੇ ਕੁਛ ਨਹੀਂ ਹੈ, ਮੈਂ ਘਰ ਜਾਵਾਂਗਾ, ਮੇਰਾ ਗੁਜ਼ਾਰਾ ਕਿੱਦਾਂ ਹੋਏਗਾ? ਜੇਕਰ ਕੋਈ ਮੱਛੀ ਆਉਂਦੀ, ਅਸੀਂ ਆਪਦਾ ਪਿਰਤ ਭਾਲ ਕਰਦੇ ਜਾਂ ਵੇਚ ਕੇ ਕੁਛ ਪੈਸੇ ਹੁੰਦੇ, ਮੈਂ ਘਰ ਦਾ ਗੁਜ਼ਾਰਾ ਕਰਦਾ, ਪਰ ਮੇਰੇ ਘਰ ਵਿੱਚ ਕੁਛ ਨਹੀਂ ਹੈ। ਕਹਿ ਸਕਦਾ ਸੀ, ਐਦਾਂ ਕਰੀਂ, ਤੇਰੇ ਮਗਰ ਹਜ਼ਾਰਾਂ ਲੋਕ ਆ, ਪ੍ਰਚਾਰ ਕਰ, ਔਰ ਉਸ ਤੋਂ ਬਾਅਦ ਕੀ ਕਹਿਣਾ ਆ ਕਿ ਦਾਨ ਜ਼ਰੂਰ ਪਾ ਕੇ ਜਾਇਓ, ਔਰ ਜਿੰਨਾ ਦਾਨ ਹੋਏਗਾ ਆਪਾਂ ਅੱਧੋ ਅੱਧ ਕਰ ਲਾਂਗੇ, ਤੇਰਾ ਵੀ ਸਰ ਜੂਗਾ ਤੇ ਮੇਰਾ ਵੀ। ਪਰ ਉਹਨੇ ਨਹੀਂ ਕਿਹਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਤਰਸ ਨੇ ਆਖਿਆ, ਸ਼ੈਤਾਨ ਕੁਛ ਵੀ ਦਿਮਾਗ ਦੇ ਵਿੱਚ ਸਵਾਲ ਪੈਦਾ ਕਰ ਸਕਦਾ ਆ। ਇੱਕ ਸਾਰਾ ਦਿਨ ਬੰਦਾ ਮਿਹਨਤ ਕਰਦਾ ਹੋਵੇ ਔਰ ਸ਼ਾਮ ਨੂੰ ਉਹਦਾ ਮਾਲਕ ਕਹੇ ਕਿ ਅੱਜ ਤੈਨੂੰ ਦਿਹਾੜੀ ਨਹੀਂ ਮਿਲਣੀ, ਕੱਲ੍ਹ ਨੂੰ ਲੈ ਲਈਂ ਜਾਂ ਹਫ਼ਤੇ ਨੂੰ ਲੈ ਲਈਂ, ਪਰ ਉਹਦੇ ਘਰ ਵਿੱਚ ਕੁਛ ਪਕਵਾਨ ਨਾ ਹੋਵੇ ਤੇ ਕਿੱਦਾਂ ਉਹਨੂੰ ਮਹਿਸੂਸ ਹੋਏਗਾ?
ਓਦਾਂ ਪਤਰਸ ਵੀ ਆ ਜਿਹੜਾ ਮੱਛੀਆਂ ਫੜਦਾ ਆ ਔਰ ਵੇਚਦਾ ਆ, ਘਰ ਦਾ ਗੁਜ਼ਾਰਾ ਕਰਦਾ ਆ, ਉਹਦਾ ਬਿਜ਼ਨਸ ਆ, ਪਰ ਉਹ ਹੱਥੋਂ ਕੀ ਆ, ਸਖਣਾ ਸਾਰੀ ਰਾਤ ਮਿਹਨਤ ਕੀਤੀ ਆ, ਪਰ ਉਹਨੇ ਪਰਮੇਸ਼ਵਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਬੁਲਾਇਆ ਆ, ਕਿਉਂਕਿ ਬਾਈਬਲ ਦੇ ਵਿੱਚ ਵਚਨ ਲਿਖਿਆ ਆ, ਜਿਹਦੇ ਘਰ ਦੇ ਵਿੱਚ ਪਰਮੇਸ਼ਵਰ ਆ, ਉਹਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਕਿ ਜਿੱਦਾਂ ਪਤਰਸ ਨੂੰ ਯਿਸੂ ਮਸੀਹ ਨੇ ਆਖਿਆ, ਮੈਂ ਤੇਰੀ ਬੇੜੀ ਦੇ ਵਿੱਚ ਆਉਣਾ ਚਾਹੁੰਦਾ, ਕੀ ਅਸੀਂ ਤਿਆਰ ਹਾਂ? ਕਿ ਪਰਮੇਸ਼ਵਰ ਕਹੇ ਕਿ ਮੈਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਾ ਚਾਹੁੰਦਾ ਹਾਂ, ਕੀ ਅਸੀਂ ਸਵਾਗਤ ਕਰ ਰਹੇ ਹਾਂ? ਕੀ ਅਸੀਂ ਤਿਆਰ ਹਾਂ ਯਿਸੂ ਮਸੀਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈਣ ਦੇ ਲਈ? ਜੇਕਰ ਤਿਆਰ ਹਾਂ ਤੇ ਯਿਸੂ ਮਸੀਹ ਸਾਡੇ ਅੰਦਰ ਆਉਣਾ ਚਾਹੁੰਦਾ ਆ। ਔਰ ਜਿੱਥੇ ਯਿਸੂ ਮਸੀਹ ਆ, ਉੱਥੇ ਛੁਟਕਾਰਾ ਆ, ਉੱਥੇ ਆਜ਼ਾਦੀ ਆ, ਉੱਥੇ ਕਿਸੇ ਚੀਜ਼ ਦੀ ਕਮੀ ਘਟੀ ਨਹੀਂ ਹੈ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਕੀ ਹੋਇਆ? ਪ੍ਰਚਾਰ ਕੀਤਾ ਗਿਆ। ਪ੍ਰਚਾਰ ਕਰਨ ਤੋਂ ਬਾਅਦ ਯਿਸੂ ਮਸੀਹ ਨੇ ਪਤਰਸ ਨੂੰ ਆਖਿਆ, ਐਂ ਕਰ, ਹੁਣ ਕਿਸ਼ਤੀ ਨੂੰ ਡੂੰਘੇ ਦੇ ਵਿੱਚ, ਕਿਸ਼ਤੀ ਨੂੰ ਵਚਨ ਨੂੰ ਡੂੰਘਿਆਈ ਦੇ ਵਿੱਚ ਜਾਣਾ ਬੜਾ ਔਖਾ ਆ। ਆਹ ਸੌਖਾ ਆ, ਇਧਰੋਂ ਪਾਇਆ ਤੇ ਇਧਰੋਂ ਕੱਢ ਦਿੱਤਾ। ਪਰ ਵਚਨ ਨੂੰ ਗਹਿਰਾਈ ਦੇ ਵਿੱਚ ਲੈ ਕੇ ਜਾਣਾ, ਅੰਦਰ ਲੈ ਕੇ ਜਾਣਾ ਬੜਾ। ਔਰ ਯਿਸੂ ਮਸੀਹ ਪਤਰਸ ਨੂੰ ਕੀ ਕਹਿ ਰਿਹਾ? ਕਹਿੰਦਾ, ਆਪਣੀ ਕਿਸ਼ਤੀ ਡੂੰਘਿਆਈ ਦੇ ਵਿੱਚ। ਉਹਨੇ ਇਹ ਨਹੀਂ ਕਿਹਾ ਕਿ ਨਹੀਂ ਮੈਂ ਜਾਂਦਾ। ਉਹਨੇ ਇੰਨਾ ਜ਼ਰੂਰ ਕਿਹਾ ਆ ਕਿ ਹੇ ਪਰਮੇਸ਼ਰ ਦੇ ਪੁੱਤਰ, ਸਾਰੀ ਰਾਤ ਅਸੀਂ ਇਸ ਜਗ੍ਹਾ ਤੇ ਮਿਹਨਤ ਕੀਤੀ ਹੈ, ਪਰ ਸਾਨੂੰ ਇੱਕ ਵੀ ਮੱਛੀ ਹੱਥੇ ਨਹੀਂ ਆਈ। ਪਰ ਜੇਕਰ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡਾ ਕਹਿਣਾ ਨਹੀਂ ਮੋੜਾਂਗਾ, ਜਿਵੇਂ ਤੁਸੀਂ ਕਹੋਗੇ ਮੈਂ ਕਰਾਂਗਾ। ਔਰ ਪਤਰਸ ਆਪਣੀ ਕਿਸ਼ਤੀ ਲੈ ਕੇ ਕਿੱਥੇ ਚਲ ਗਿਆ? ਡੂੰਘਿਆਈ ਦੇ ਵਿੱਚ, ਡੂੰਘੇ ਦੇ ਵਿੱਚ। ਔਰ ਉੱਥੇ ਯਿਸੂ ਮਸੀਹ ਨੇ ਕੀ ਆਖਿਆ? ਹੁਣ ਏਦਾਂ ਕਰ, ਜਾਲ ਸੈੱਟ ਕਰ ਅਤੇ ਜਾਲ ਨੂੰ ਇੱਕ ਵਾਰ ਫੇਰ ਤੋਂ ਪਾ। ਔਰ ਜਦੋਂ ਜਾਲ ਪਾਇਆ ਗਿਆ ਤਾਂ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਾਲ ਇੰਨਾ ਕੁ ਮੱਛੀਆਂ ਦੇ ਨਾਲ ਭਰ ਗਿਆ ਕਿ ਟੁੱਟਣ ਦੇ ਯੋਗ ਹੋ ਗਿਆ। ਕੀ ਅਸੀਂ ਡੂੰਘਿਆਈ ਦੇ ਵਿੱਚ ਜਾਣਾ ਪਸੰਦ ਕਰਦੇ ਹਾਂ? ਕਿਨਾਰੇ ਤੇ ਕੁਛ ਨਹੀਂ ਹੈ, ਪਰ ਜੇਕਰ ਅਸੀਂ ਡੂੰਘਿਆਈ ਦੇ ਵਿੱਚ ਜਾਵਾਂਗੇ, ਡੂੰਘਿਆਈ ਦੇ ਵਿੱਚ ਸਾਨੂੰ ਉਹ ਬਹੁਮੁੱਲੇ ਮੋਤੀ ਮਿਲਣਗੇ, ਉਹ ਬਹੁਮੁੱਲਾ ਵਚਨ ਮਿਲੇਗਾ ਜਿਹੜਾ ਸਾਡੀ ਜ਼ਿੰਦਗੀ ਨੂੰ ਤਬਦੀਲ ਕਰ ਦੇਗਾ। ਸਭ ਬੋਲ ਹਾਲੇਲੂਇਆ, ਹਾਲੇਲੂਇਆ।
ਔਰ ਮੱਛੀਆਂ ਫੜਨ ਵਾਸਤੇ ਕੱਲਾ ਪਤਰਸ ਸੀ, ਯਿਸੂ ਮਸੀਹ ਦੇ ਨਾਲ ਹੋਰ ਕੋਈ ਨਹੀਂ ਗਿਆ। ਡੂੰਘਿਆਈ ਦੇ ਵਿੱਚ ਜਾਣਾ, ਔਰ ਉਹਨੇ ਇਹ ਨਹੀਂ ਕਿਹਾ ਕਿ ਤੁਸੀਂ ਪਹਿਲਾਂ ਮੇਰੇ ਮਿੱਤਰ ਮੇਰੇ ਨਾਲ ਚੱਲੋ, ਨਹੀਂ ਕਿਹਾ। ਯਿਸੂ ਮਸੀਹ ਦੇ ਨਾਲ ਕੱਲਾ ਹੀ ਬੇੜੀ ਦੇ ਉੱਤੇ ਗਿਆ ਆ। ਔਰ ਜਦੋਂ ਜਾਲ ਖਿੱਚ ਨਹੀਂ ਹੋਇਆ, ਫੁੱਲ ਭਰਿਆ ਗਿਆ, ਫਿਰ ਉਹਨੇ ਆਪਦੇ ਮਿੱਤਰਾਂ ਨੂੰ ਆਵਾਜ਼ ਮਾਰੀ ਕਿ ਆਓ। ਔਰ ਬਾਈਬਲ ਦੇ ਵਿੱਚ ਲਿਖਿਆ, ਦੋਨੋਂ ਕਿਸ਼ਤੀਆਂ ਇੰਨੀਆਂ ਕੁ ਭਰ ਗਈਆਂ ਕਿ ਟੁੱਟਣ ਦੇ ਬਰਾਬਰ ਹੋ ਗਈਆਂ। ਕਦੋਂ? ਜਦੋਂ ਅਸੀਂ ਡੂੰਘੇ ਦੇ ਵਿੱਚ ਚਲੇ ਗਏ, ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੇ ਅੰਦਰ ਲੈ ਲਿਆ, ਜਦੋਂ ਅਸੀਂ ਵਚਨ ਨੂੰ ਬਾਹਰ ਨਾ ਨਿਕਲਣ ਦਿੱਤਾ, ਆਪਣੇ ਅੰਦਰ ਲਿਆ, ਰਿਸੀਵ ਕੀਤਾ, ਉਹਦੇ ਤੇ ਚੱਲਣਾ ਸ਼ੁਰੂ ਕੀਤਾ। ਜਿੱਦਾਂ ਪਤਰਸ ਨੂੰ ਬਰਕਤ ਮਿਲੀ ਹੈ, ਬੇੜੀ ਟੁੱਟਣ ਦੇ ਸਮਾਨ ਹੋ ਗਈ, ਓਦਾਂ ਪਰਮੇਸ਼ਰ ਕਹਿੰਦਾ, ਮੈਂ ਤੁਹਾਨੂੰ ਵੀ ਬਰਕਤ ਦੇਣੀ ਚਾਹੁੰਦਾ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਡੂੰਘਿਆਈ ਦੇ ਵਿੱਚ ਖਤਰਾ ਵੀ ਹੁੰਦਾ ਆ। ਇੱਕ ਸਮੁੰਦਰ ਆ, ਸਮੁੰਦਰ ਦੇ ਵਿੱਚ ਬਹੁਤ ਸਾਰਾ ਕੁਝ ਹੁੰਦਾ ਆ। ਸੱਪ ਵੀ ਹੁੰਦੇ ਆ, ਮਗਰਮੱਛ ਵੀ ਹੁੰਦਾ ਆ, ਹੋਰ ਬਹੁਤ ਸਾਰੇ ਐਦਾਂ ਦੇ ਜੀਵ ਜੰਤੂ ਹੁੰਦੇ ਆ ਜਿਹੜੇ ਖਤਰਨਾਕ ਹੁੰਦੇ ਆ। ਪਰ ਰਿਸਕ ਲੈਣਾ, ਕਈ ਵਾਰ ਅਸੀਂ ਸਟੋਰੀਆਂ ਪੜ੍ਹਦੇ ਹਾਂ ਨਾ, ਔਰ ਸਟੋਰੀ ਦੇ ਵਿੱਚ ਇਹੀ ਦੱਸਿਆ ਜਾਂਦਾ ਕਿ ਜਿੰਨੀ ਦੇਰ ਅਸੀਂ ਰਿਸਕ ਨਹੀਂ ਲੈਂਦੇ, ਓਨੀ ਦੇਰ ਅਸੀਂ ਫਲਵੰਤ ਨਹੀਂ ਹੋ ਸਕਦੇ। ਔਰ ਜੇਕਰ ਅਸੀਂ ਰਿਸਕ ਬਾਰੇ ਸਿਰਫ ਸੋਚੀ ਜਾਵਾਂਗੇ ਕਿ ਫਲਾਨਾ ਅਸੀਂ ਕਰਾਂਗੇ ਤੇ ਫਲਾਨਾ ਕੰਮ ਹੋ ਜਾਊਗਾ, ਅਸੀਂ ਨਹੀਂ ਕਰ ਸਕਦੇ, ਤਾਂ ਕਦੇ ਵੀ ਅਸੀਂ ਫਲਵੰਤ ਨਹੀਂ ਹੋ ਸਕਦੇ। ਔਰ ਪਰਮੇਸ਼ਵਰ ਦਾ ਜਿਹੜਾ ਵਚਨ ਆ, ਜਦੋਂ ਅਸੀਂ ਹਰ ਐਤਵਾਰ ਪਰਮੇਸ਼ਵਰ ਨੂੰ ਦੇਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਸਾਡੀ ਬੋਝ ਤੇ ਚਿੰਤਾ ਆਪਣੇ ਤੇ ਲੈ ਲੈਂਦਾ ਆ। ਇਹ ਸਾਨੂੰ ਰਿਸਕ ਲੈਣਾ ਜ਼ਰੂਰੀ ਆ। ਬਹੁਤ ਸਾਰੇ ਏਦਾਂ ਦੇ ਭੈਣ ਭਾਈ ਹੈਗੇ ਆ, ਜਿਹੜੇ ਕਹਿੰਦੇ ਕਿ ਅਸੀਂ ਜੇਕਰ ਐਤਵਾਰ ਕੰਮ ਨਹੀਂ ਕਰਦੇ ਤਾਂ ਸਾਡਾ ਘਰ ਦਾ ਗੁਜ਼ਾਰਾ ਔਖਾ ਆ। ਪਰ ਇਹ ਸ਼ੈਤਾਨ ਸਾਨੂੰ ਭਰਮਾ ਰਿਹਾ ਆ। ਪਰਮੇਸ਼ਰ ਦਾ ਵਚਨ ਕਹਿੰਦਾ, 6 ਦਿਨ ਕੰਮ ਕਰ ਤੇ ਸੱਤਵਾਂ ਦਿਨ ਪਰਮੇਸ਼ਰ ਨੂੰ ਦੇਣਾ ਆ। ਪਰ ਸ਼ੈਤਾਨ ਕੀ ਕਹਿੰਦਾ ਆ? ਕਹਿੰਦਾ, ਸੱਤੇ ਦੇ ਸੱਤੇ ਦਿਨ ਤੂੰ ਕੀ ਲੱਗਾ ਰਹਿ, ਕੰਮ ਲੱਗਿਆ ਰਹਿ, ਜੇਕਰ ਤੂੰ ਇੱਕ ਦਿਨ ਵੀ ਛੁੱਟੀ ਕਰ ਲਈ ਤਾਂ ਤੇਰੇ ਘਰ ਦਾ ਗੁਜ਼ਾਰਾ ਕੀ ਹੋ ਜਾਣਾ ਆ? ਔਖਾ ਹੋ ਜਾਣਾ ਆ।
ਪਰ ਜਦੋਂ ਪਰਮੇਸ਼ਵਰ ਨੂੰ ਅਸੀਂ ਪਹਿਲ ਦਾਂਗੇ, ਪਰਮੇਸ਼ਵਰ ਸਾਡੇ ਨਾਲ ਆ, ਤੋ ਅੱਗੇ ਵੀ ਅਸੀਂ ਅਗਵਾਈ ਦਿੰਨਾ ਹੁੰਨਾ ਵਾਂ, ਘਰ ਤੋਂ ਹੀ ਸ਼ੁਰੂ ਹੋ ਜਾਈਦਾ ਕਿ 6 ਦਿਨ ਸਾਡਾ ਜਿਹੜਾ ਸਰਕਲ ਆ ਦੁਕਾਨ ਦਾ ਚੱਲਦਾ ਆ, ਔਰ ਸੱਤਵਾਂ ਦਿਨ ਅਸੀਂ ਦੁਕਾਨ ਬੰਦ ਰੱਖਣੀ ਹੁੰਦੀ ਆ, ਜਿੰਨਾ ਸਮਾਂ ਬੰਦਗੀ ਦਾ ਆ। ਔਰ 6 ਦਿਨ ਦੀ ਜਿਹੜੀ ਕਮਾਈ ਆ, ਮੇਰੇ ਹਿਸਾਬ ਨਾਲ ਐਤਵਾਰ ਇਕੱਲਾ ਦਿਨ ਹੀ ਆ ਜਿਹੜਾ ਡਬਲ ਕਮਾਈ ਹੋ ਜਾਂਦੀ ਆ। ਕਦੋਂ? ਜਦੋਂ ਅਸੀਂ ਪਹਿਲ ਪਰਮੇਸ਼ਵਰ ਨੂੰ ਦਾਂਗੇ। ਆਪਾਂ ਨੂੰ ਤਾਂ ਬਹੁਤ ਸੌਖਾ ਆ। ਆਪਾਂ ਜੇਕਰ 11 ਵਜੇ ਵੀ ਘਰੋਂ ਚੱਲਦੇ ਆ ਤੇ ਇੱਥੇ 11:15, 11:30 ਪਹੁੰਚ ਕੇ 3 ਜਾਂ 4 ਵਜੇ ਘਰੇ ਜਾ ਸਕਦੇ ਆ। ਉਸ ਤੋਂ ਬਾਅਦ ਆਪਾਂ ਆਪਣਾ ਕਾਰੋਬਾਰ ਕਰ ਸਕਦੇ, ਕੰਮਕਾਰ ਕਰ ਸਕਦੇ ਆ, ਜੋ ਵੀ ਹੈ। ਪਰ ਜਦੋਂ ਅਸੀਂ ਇੱਕ ਦਿਨ ਬਾਈਬਲ ਦੇ ਮੁਤਾਬਕ ਪਰਮੇਸ਼ਵਰ ਨੂੰ ਦਾਂਗੇ, ਤਾਂ ਪਰਮੇਸ਼ਵਰ ਕਦੇ ਵੀ ਸਾਨੂੰ ਸੱਖਣਾ ਨਹੀਂ ਰਹਿਣ ਦੇਗਾ। ਪਤਰਸ ਦੇ ਮਨ ਦੇ ਵਿੱਚ 100 ਵਿਚਾਰ ਆਉਂਦੇ ਹੋਣਗੇ ਕਿ ਸਾਰੀ ਰਾਤ ਮਿਹਨਤ ਕੀਤੀ ਹੈ, ਪਰ ਮੈਂ ਖਾਲੀ ਜਾ ਰਿਹਾ ਹਾਂ। ਪਰ ਪਰਮੇਸ਼ਵਰ ਦਾ ਜਿਹੜਾ ਵਚਨ ਆ, ਅਸੀਂ ਆਪਣੇ ਅੰਦਰ ਲੈਂਦੇ ਆ, ਤੇ ਪਰਮੇਸ਼ਵਰ ਸਾਡੇ ਲਈ ਪਹਿਲੇ ਪ੍ਰਬੰਧ ਕਰਕੇ ਬੈਠਾ ਆ। ਯਿਸੂ ਮਸੀਹ ਪਹਿਲਾਂ ਵੀ ਕਹਿ ਸਕਦਾ ਸੀਗਾ, ਕੋਈ ਨਹੀਂ, ਆਪਾਂ ਪ੍ਰਚਾਰ ਬਾਅਦ ਚ ਕਰਾਂਗੇ, ਪਹਿਲਾਂ ਤੈਨੂੰ ਮੈਂ ਰਾਜੀ ਕਰ ਲਵਾਂ, ਕਹਿ ਸਕਦਾ ਸੀਗਾ। ਪਰ ਉਹ ਵੀ ਵਿਸ਼ਵਾਸ ਦੇਖਦਾ ਕਿ ਇਨਸਾਨ ਕਿਹੜੇ ਲੈਵਲ ਤੱਕ ਹੈਗਾ ਆ, ਕਿੱਥੋਂ ਤੱਕ ਉਹਦੀ ਸੋਚ ਆ। ਕਿਉਂਕਿ ਪਤਰਸ ਨੇ ਪਹਿਲਾਂ ਹੀ ਕਹਿਤਾ ਸੀਗਾ, ਸਾਰੀ ਰਾਤ ਅਸੀਂ ਮਿਹਨਤ ਕੀਤੀ ਪਰ ਹੱਥੇ ਕੁਛ ਨਹੀਂ ਆਇਆ। ਔਰ ਯਿਸੂ ਮਸੀਹ ਕਹਿ ਸਕਦਾ ਸੀਗਾ, ਮੈਨੂੰ ਬੇੜੀ ਤਾਂ ਹੀ ਮਿਲੇਗੀ ਜੇਕਰ ਪਹਿਲਾਂ ਇਹਦੀ ਬੇੜੀ ਨੂੰ ਮੈਂ ਕੀ ਕਰਾਂਗਾ, ਭਰਾਂਗਾ ਤਾਂ। ਪਰ ਉਹਨੇ ਕਿਹਾ, ਮੈਂ ਕੀ ਕਰਨਾ ਆ, ਬੇੜੀ ਤੇ ਚੜ੍ਹ ਕੇ ਪ੍ਰਚਾਰ ਕਰਨਾ ਆ। ਪਤਰਸ ਓਨੀ ਦੇਰ ਉੱਥੇ ਖੜਿਆ ਰਿਹਾ, ਨਾ ਉਹਨੇ ਇਹ ਕਿਹਾ ਕਿ ਮੈਂ ਬੇੜੀ ਨਹੀਂ ਦੇਣੀ, ਨਾ ਉਹਨੇ ਇਹ ਕਿਹਾ ਕਿ ਦਾਨ ਦਸਵੰਧ ਲੈ ਆਪਾਂ ਅੱਧੋ ਅੱਧ ਕਰਾਂਗੇ, ਨਾ ਉਹਨੇ ਇਹ ਕਿਹਾ ਕਿ ਸਿਰਫ 5 ਮਿੰਟ ਲਾਈਂ ਜਾਂ 10 ਮਿੰਟ ਲਾਈਂ ਜਾਂ ਅੱਧਾ ਘੰਟਾ ਲਾਈਂ, ਮੈਂ ਸਾਰੀ ਰਾਤ ਦਾ ਥੱਕਿਆ ਹੋਇਆ। ਨਹੀਂ ਕਿਹਾ। ਉਹਨੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਸਪੁਰਦ ਕਰ ਦਿੱਤਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਆ ਕਿ ਜੀਵਨ ਦੀਆਂ ਗੱਲਾਂ ਕਿਹਦੇ ਕੋਲ ਆ? ਹਾਂਜੀ, ਜੀਵਨ ਦੀਆਂ ਗੱਲਾਂ ਪਰਮੇਸ਼ਵਰ ਕੋਲ ਆ, ਬਾਈਬਲ ਦੇ ਵਿੱਚ ਲਿਖੀਆਂ ਆ। ਔਰ ਜਦੋਂ ਅਸੀਂ ਜੀਵਨ ਦੀਆਂ ਗੱਲਾਂ ਨੂੰ ਪਹਿਲ ਦਿੰਦੇ ਆ, ਤਾਂ ਜਿਹੜੇ ਰਸਤੇ ਬੰਦ ਆ, ਪਰਮੇਸ਼ਰ ਆਟੋਮੈਟਿਕ ਸਾਡੇ ਲਈ ਖੋਲ੍ਹ ਦਿੰਦਾ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅੱਗੇ ਕੀ ਹੈ? ਬੇੜੀਆਂ ਨੱਕੋ ਨੱਕ ਭਰ ਗਈਆਂ ਔਰ ਕਿਨਾਰੇ ਤੇ ਆਏ ਆ।
ਕਿਨਾਰੇ ਤੇ ਆਏ ਔਰ ਪਤਰਸ ਕਹਿਣ ਲੱਗਿਆ, "ਹੇ ਯਿਸੂ, ਮਹਾਪਰਮੇਸ਼ਵਰ ਦੇ ਪੁੱਤਰ, ਮੇਰੇ ਕੋਲੋਂ ਦੂਰ ਚਲਿਆ ਜਾ, ਕਿਉਂਕਿ ਮੈਂ ਕੀ ਹਾਂ? ਪਾਪੀ ਹਾਂ।" ਕੀ ਅਸੀਂ ਆਪਣੇ ਆਪ ਨੂੰ ਪਾਪੀ ਕਹਿੰਦੇ ਹਾਂ? ਕੀ ਅਸੀਂ ਆਪਣੇ ਆਪ ਨੂੰ ਕਦੇ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਦਿੱਤਾ ਆ? ਕੀ ਅਸੀਂ ਮਾਫੀ ਮੰਗੀ ਆ ਕਿ ਮੈਂ ਗੁਨਾਹ ਕੀਤਾ ਆ, ਮੈਂ ਤੇਰੀ ਹਜ਼ੂਰੀ ਦੇ ਵਿੱਚ ਗੁਨਾਹ ਕੀਤਾ ਆ, ਮੈਨੂੰ ਮਾਫ ਕਰ? ਪਰਮੇਸ਼ਵਰ ਜਗਤ ਤੇ ਆਇਆ ਹੀ ਇਸੇ ਕਰਕੇ ਹੈ ਕਿ ਪਾਪੀਆਂ ਨੂੰ ਰਿਹਾਈ ਮਿਲ ਸਕੇ। ਉਹ ਦੋਸ਼ੀ ਠਹਿਰਾਉਣ ਨਹੀਂ, ਬਲਕਿ ਮੁਕਤ ਕਰਨ ਵਾਸਤੇ ਆਇਆ ਆ। ਅੱਗੇ ਲਿਖਿਆ ਆ, ਤਦ ਉਹ ਆਪਣੀਆਂ ਬੇੜੀਆਂ ਕੰਢੇ ਲਿਆਏ ਅਤੇ ਸਭੋ ਕੁਝ ਛੱਡ ਕੇ ਉਹਦੇ ਮਗਰ ਹੋ ਤੁਰੇ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਬੇੜੀਆਂ ਕੀ ਹੋ ਗਈਆਂ? ਭਰੀਆਂ ਗਈਆਂ, ਨੱਕੋ ਨੱਕ ਭਰੀਆਂ ਗਈਆਂ, ਕਿਨਾਰੇ ਤੇ ਲਿਆਏ। ਫਿਰ ਉਹਨਾਂ ਨੇ ਕੀ ਕੀਤਾ? ਮੱਛੀਆਂ ਕਿੱਥੇ ਗਈਆਂ ਫਿਰ? ਉਤਾਰੀਆਂ ਕਿ ਨਹੀਂ ਉਤਾਰੀਆਂ? ਨਹੀਂ ਉਤਾਰੀਆਂ। ਜਿੱਦਾਂ ਯਿਸੂ ਮਸੀਹ ਬੇੜੀ ਤੋਂ ਉਤਰਿਆ ਔਰ ਆਪਣੇ ਕੰਮ ਨੂੰ ਚੱਲਿਆ, ਤਾਂ ਬਾਈਬਲ ਦੇ ਵਿੱਚ ਲਿਖਿਆ ਆ, ਉਹ ਆਪਣੀਆਂ ਬੇੜੀਆਂ ਕੰਢੇ ਲਿਆਏ ਤੇ ਸਭੋ ਕੁਝ ਛੱਡ ਕੇ ਉਹਦੇ ਮਗਰ। ਸਭ ਬੋਲ ਹਾਲੇਲੂਇਆ। ਸਭੋ ਕੁਝ ਛੱਡ ਕੇ ਉਹਦੇ ਮਗਰ ਹੋ ਤੁਰੇ। ਇੱਕ ਗੱਲ ਸਮਝ ਗਿਆ ਉਹ ਪਤਰਸ ਕਿ ਸਾਰੀ ਰਾਤ ਮੈਂ ਮਿਹਨਤ ਕੀਤੀ ਹੈ, ਇੱਕ ਵੀ ਮੱਛੀ ਨਹੀਂ ਆਈ, ਔਰ ਯਿਸੂ ਮਸੀਹ ਦੇ ਕਹਿਣ ਤੇ ਇੱਕ ਵਾਰੀ ਸਿਰਫ ਜਾਲ ਪਾਇਆ ਤੇ ਇਕੋ ਜਾਲ ਦੇ ਨਾਲ ਦੋਵੇਂ ਬੇੜੀਆਂ ਭਰ ਗਈਆਂ। ਤੇ ਮੈਨੂੰ ਇਸ ਤੋਂ ਉੱਤੇ ਹੋਰ ਕੀ ਚਾਹੀਦਾ ਹੈ? ਜਿਹੜਾ ਜ਼ਮੀਨ ਅਸਮਾਨ ਦਾ ਮਾਲਿਕ ਹੈ, ਸਵਰਗ ਦਾ ਰਾਜ ਦਾ ਮਾਲਿਕ ਹੈ, ਸ਼ਾਂਤੀ ਦਾ ਰਾਜਕੁਮਾਰ ਆ, ਪਰਮੇਸ਼ਰ ਦਾ ਇੱਕੋ ਇੱਕ ਸੱਚਾਈ ਵਾਲਾ ਪੁੱਤਰ ਆ, ਜੇਕਰ ਉਹੀ ਮੈਨੂੰ ਮਿਲ ਗਿਆ ਤੇ ਇਸ ਤੋਂ ਉੱਤੇ ਹੋਰ ਮੈਨੂੰ ਕੀ ਚਾਹੀਦਾ ਹੈ? ਉਹਨਾਂ ਪਿੱਛੇ ਨਹੀਂ ਦੇਖਿਆ, ਉਹਨਾਂ ਬੇੜੀਆਂ ਨਹੀਂ ਦੇਖੀਆਂ, ਉਹਨਾਂ ਮੱਛੀਆਂ ਨਹੀਂ ਦੇਖੀਆਂ ਕਿ ਨੱਕੋ ਨੱਕ ਭਰੀਆਂ ਹੋਈਆਂ ਆ। ਸਾਰਾ ਕੁਝ ਉੱਥੇ ਛੱਡ ਕੇ ਯਿਸੂ ਮਸੀਹ ਦੇ ਪਿੱਛੇ ਹੋ ਤੁਰੇ। ਕਿਉਂ? ਕਿਉਂਕਿ ਜੀਵਨ ਦੀਆਂ ਗੱਲਾਂ ਤੇਰੇ ਕੋਲ ਆ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਕਈ ਵਾਰ ਸਾਡੇ ਤੇ ਏਦਾਂ ਦੀ ਘੜੀ ਆਉਂਦੀ ਹੈ, ਪਰ ਅਸੀਂ ਯਿਸੂ ਮਸੀਹ ਦੇ ਮਗਰ ਹੋ ਤੁਰਨਾ ਆ, ਯਿਸੂ ਮਸੀਹ ਦੀ ਪੈੜ ਤੇ ਚੱਲਣਾ ਆ। ਸ਼ੈਤਾਨ ਵੀ ਸਾਨੂੰ ਭਰਮਾਏਗਾ।
ਸ਼ੈਤਾਨ ਵੀ ਸਾਨੂੰ ਭਰਮਾਏਗਾ। ਕਈ ਵਾਰ ਲਾਲਚ ਕਿਉਂ ਦਿੰਦਾ ਆ? ਕਿ ਰੱਬ ਦੇ ਨਾਮ ਨੂੰ ਭੁੱਲ ਜਾਣ। ਹੁੰਦਾ ਹੈ ਕਿ ਨਹੀਂ ਹੁੰਦਾ? ਕਿਹਦੇ ਕਿਹਦੇ ਨਾਲ ਹੋਇਆ? ਸੱਚੋ ਸੱਚ ਦੱਸਿਆ ਜੀ। ਜੇ ਜੌਬ ਲੱਗ ਗਈ, ਪ੍ਰਾਰਥਨਾ ਖਤਮ, ਕੰਮ ਵੱਧ ਗਿਆ, ਪ੍ਰਾਰਥਨਾ ਖਤਮ, ਬਾਈਬਲ ਪੜ੍ਹਨੀ ਖਤਮ। ਕਿਹਦੇ ਕਿਹਦੇ ਨਾਲ ਹੋਇਆ? ਕਿਸੇ ਨਾਲ ਨਹੀਂ ਹੋਇਆ? ਕਿ ਸ਼ਰਮਾ ਰਹੇ ਹੋ? ਹੱਥ ਨਹੀਂ ਖੜਾ ਕਰਨਾ। ਇੱਕੋ ਭੈਣ। ਹੁੰਦਾ ਹੈ ਹਰ ਇੱਕ ਨਾਲ। ਪਹਿਲਾਂ ਮੈਂ ਹੱਥ ਖੜਾ ਕਰਾਂ। ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਫਿਰਦਾ ਹੈ, ਕਦੋਂ ਫੜ ਖਾਵਾਂ। ਪਤਰਸ ਦੀਆਂ ਬੇੜੀਆਂ ਨੱਕੋ ਨੱਕ ਭਰ ਦਿੱਤੀਆਂ। ਕਿਉਂ? ਕਿਉਂਕਿ ਹੁਣ ਕਾਫੀ ਮੱਛੀਆਂ ਹੋ ਗਈਆਂ, ਯਿਸੂ ਮਸੀਹ ਨੂੰ ਛੱਡ, ਤੂੰ ਵੇਚ ਤੇ ਮੌਜ ਮਸਤੀਆਂ ਮਾਣ। ਪਰ ਉਹਨੇ ਸ਼ੈਤਾਨ ਦੇ ਮਗਰ ਨਹੀਂ ਲੱਗਿਆ, ਉਹਨੇ ਸਭ ਕੁਝ ਉੱਥੇ ਛੱਡ ਕੇ ਤੇ ਯਿਸੂ ਮਸੀਹ ਦੇ ਪਿੱਛੇ ਉਹ ਤੁਰਿਆ। ਹੁੰਦਾ ਆ ਕਈ ਵਾਰ। ਕਈ ਵਾਰ ਅਸੀਂ ਪ੍ਰਾਰਥਨਾ ਕਰ ਆਂਦੇ ਆ, ਸਾਡਾ ਕੰਮ ਨਹੀਂ ਚੱਲ ਰਿਹਾ, ਪਾਸਟਰ ਜੀ ਕੀ ਕਰੋ? ਪ੍ਰਾਰਥਨਾ ਕਰੋ। ਤੇ ਜਦੋਂ ਪ੍ਰਾਰਥਨਾ ਹੋ ਗਈ, ਕੰਮ ਚੱਲ ਪਿਆ, ਤੇ ਫਿਰ ਐਤਵਾਰ ਦਾ ਕਹਿੰਦੇ ਯਾਦ ਹੀ ਨਹੀਂ ਆ ਕਦੋਂ ਲੰਘ ਗਿਆ ਐਤਵਾਰ। ਕਹਿੰਦੇ ਪਤਾ ਹੀ ਨਹੀਂ ਲੱਗਿਆ ਐਤਵਾਰ ਕਦੋਂ ਲੰਘ ਗਿਆ। ਪਰ ਕੀ ਹੈ, ਪਰਮੇਸ਼ਵਰ ਨੂੰ ਪਹਿਲ ਦੇਣੀ ਹੈ। 6 ਦਿਨ ਕੰਮ ਕਰ ਤੇ ਸੱਤਵਾਂ ਦਿਨ ਪਰਮੇਸ਼ਵਰ ਨੂੰ ਦੇਣਾ ਹੈ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੰਪੂਰਨ ਤੌਰ ਤੇ ਪੂਰਾ ਕਰਾਂਗੇ, ਤਾਂ ਪਰਮੇਸ਼ਵਰ ਸਾਨੂੰ ਕਿਸੇ ਚੰਗੀ ਚੀਜ਼ ਦੀ ਕਮੀ ਘਟੀ ਨਹੀਂ ਆਉਣ ਦੇਗਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਜਿਹੜਾ ਜ਼ਮੀਨ ਅਸਮਾਨ ਦਾ ਮਾਲਿਕ ਆ, ਸ਼ਾਂਤੀ ਦਾ ਰਾਜਕੁਮਾਰ ਆ, ਜੇਕਰ ਸਾਨੂੰ ਉਹੀ ਮਿਲ ਗਿਆ ਤੇ ਇਸ ਤੋਂ ਉੱਤੇ ਹੋਰ ਸਾਨੂੰ ਕੀ ਚਾਹੀਦਾ ਹੈ? ਉਹਨੂੰ ਅਸੀਂ ਆਪਣੇ ਅੰਦਰ ਲੈ ਕੇ ਚੱਲਣਾ ਆ, ਉਹਦੇ ਹੁਕਮਾਂ ਨੂੰ ਪੂਰਾ ਕਰਨਾ ਆ ਔਰ ਪ੍ਰਾਰਥਨਾ ਦੇ ਵਿੱਚ ਬਣੇ ਰਹਿਣਾ ਹੈ। ਸਭ ਬੋਲੋ ਹਾਲੇਲੂਇਆ। ਤੇ ਇਹਨਾਂ ਵਚਨਾਂ ਦੁਆਰਾ ਪਰਮੇਸ਼ਰ ਸਭ ਨੂੰ ਆਸ਼ੀਸ਼ ਔਰ ਬਰਕਤ ਦੇ। ਪੜ੍ਹੇ ਗਏ ਵਚਨ ਦੇ ਲਈ ਪ੍ਰਾਰਥਨਾ ਅਸੀਂ ਮੰਮੀ ਨਾਲ ਕਰਦੇ ਹਾਂ।